ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਉਮੀਦ ਕਰਦੇ ਤੁਸੀਂ ਵਧੀਆ ਹੋਗੇ, ਆਪਾਂ ਵੀ ਵਧੀਆ। ਆਪਾਂ ਸੋਚਿਆ ਵਲੌਗ ਬਣਾਉਣੇ, ਵਿਹਲੇ ਸੀ ਤੇ ਆਪਾਂ ਤੁਰਦੇ ਫਿਰਦੇ ਵਲੌਗ ਬਣਾਉਣਾ ਹੁੰਦਾ। ਤੇ ਆਪਣਾ ਵੀਰਾ ਗਾਂ ਨੂੰ ਪਹਿਲੋਂ ਗਾਂ ਦੇ ਉੱਤੇ ਪਤਾ ਨਹੀਂ ਕੀ ਦਿੱਤਾ, ਹੁਣ ਬਾਹਰ ਭੱਜ ਚੁੱਕਿਆ ਹੈ। ਕਿੱਧਰ ਗਿਆ ਏ? ਉਹਨੂੰ ਪੱਠੇ ਪਾਉਣ ਡਿਆ ਹੈ। ਤੇ ਆਪਣਾ ਵੀਰਾ ਬੈਠਾ ਹੈ ਤੇ ਆਪਣੇ ਕੋਲ ਗਾਂ ਖੜੀ ਹੈ ਤੇ ਜੋ ਕਿ ਖੜੀ ਹੁੰਦੀ ਹੈ। ਹੁਣ ਇਹਦਾ ਝੱਬੂ ਲਾਉਣ ਲੱਗਾ, ਝੱਬੂ ਝੱਬੂ, ਜੋ ਕਿ ਭੱਜੂ ਝੱਬੂ ਜੋ ਵੀ ਹੈ, ਤੇ ਲਾਉਣ ਲੱਗਾ ਗਾਂ ਫੋਸ ਕਰਨ। ਚੱਲ ਛੇਤੀ ਲਾ। ਤੇ ਆਪਾਂ ਵਿਹਲੇ ਸੀ, ਸੋਚਿਆ ਵਲੌਗ ਬਣਾਉਣੇ ਆ, ਗਾਂ ਨੇ ਫੋਸ ਕਰ ਦਿੱਤਾ। ਕਹਿੰਦੀ ਕੁਝ ਵੀ ਨਹੀਂ ਗਿਆ। ਵੇਖੋ ਮੇਰਾ ਵੀਰਾ ਬੈਠਾ ਹੈ ਤੇ ਕੱਲ ਨੂੰ ਐਤਵਾਰ ਖੇਤ ਜਾਵਾਂਗੇ। ਮੇਰੇ ਵੀਰ ਦਾ ਦਿਮਾਗ ਖਰਾਬ ਹੋ ਗਿਆ ਹੈ, ਮੈਨੂੰ ਗਾਂ ਦੇ ਸਿੰਗਾਂ ਉੱਤੇ ਚੁਕਾਉਣ ਦੀ ਕੋਸ਼ਿਸ਼ ਕਰਨ ਦਿਆ ਹੈ। ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣੀ ਆ, ਆਪਾਂ ਕਿੱਥੇ ਚੜ੍ਹਦੇ ਹੁੰਦੇ। ਆਪਾਂ ਚੜ੍ਹਦੇ ਹਾਂ ਜਿੱਥੇ ਆਪਾਂ ਤਰਪਾਲ ਪਾਈ, ਤੁਹਾਨੂੰ ਦਿਖਾਉਣੀ ਆ। ਬਾਕੀ ਆਪਾਂ ਨੂੰ ਕੋਈ ਜੀ ਤਰਪਾਲ ਦੇ ਉੱਤੇ ਚੜ੍ਹਦੇ ਹੁੰਦੇ ਆ। ਚੜ੍ਹ ਗਏ ਆਪਾਂ ਤਰਪਾਲ ਦੇ ਉੱਤੇ। ਆਸੇ ਪਾਸੇ ਸਾਰਾ ਕੁਝ ਦਿਖਦਾ, ਬਾਕੀ ਕੋਈ ਵੇਖਦਾ ਨਾ ਹੋਵੇ, ਇੰਨਾ ਕੁ ਹੈਗਾ। ਤੇ ਤੁਸੀਂ ਵੀ ਦੇਖ ਸਕਦੇ ਜੀ, ਆਪਾਂ ਇੰਨੀ ਕੁ ਤੋਂ ਪਹੁੰਚ ਤੇ ਆਪਾਂ ਚੜ੍ਹ ਚੁੱਕੇ ਹਾਂ। ਚੜ੍ਹੇ ਵੀ ਆਪਾਂ ਹੈਗੇ ਆ ਪਹਿਲਾਂ ਤੇ ਇੱਥੇ ਹੀ ਆਪਾਂ ਸਲਿੱਪ ਕਰਕੇ ਟੱਪ ਜਾਣਾ। ਬਾਕੀ ਜੇ ਤਰਪਾਲ ਨੂੰ ਕੁਝ ਹੋ ਗਿਆ ਤੇ ਖਿੱਲਰ ਗਈ ਛਿੱਤਰ ਪਲੇ। ਪਾਸੇ ਕਰ ਲਾ ਗਾਂ ਨੂੰ, ਮੇਰੇ ਸਿੰਗ ਸਿਰ ਖਬੋ ਦੇਣੇ, ਸਿੰਗ 'ਚ ਸਿੰਗ ਸਿੰਗ ਖਬੋ ਦੇਣੇ ਆ। ਆਪਾਂ ਹੁਣ ਉਹ ਲੱਗਾ ਹੋਇਆ ਪਿੱਛੇ, ਜੋ ਕਿ ਉਹਦਾ ਦਿਮਾਗ ਖਰਾਬ ਹੋ ਗਿਆ। ਤੇ ਚਲੋ ਟਾਟਾ ਸਾਰਿਆਂ ਨੂੰ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਬਾਏ ਬਾਏ ਸਾਰਿਆਂ। ਹਨੇਰੀ ਆ ਚੁੱਕੀ ਹੈ, ਹਨੇਰੀ ਦੇਖੋ, ਪੂਰੇ ਝੱਖੜ ਤੂਫਾਨ ਹੈ, ਬੱਦਲ ਦੇਖ ਸਕਦੇ ਤੁਸੀਂ। ਪੂਰੀ ਹਨੇਰੀ ਇੱਕ ਵਾਰੀ ਤਾਂ ਉਡਾ ਕੇ ਲੈ ਚੁੱਕੀ ਹੈ ਸਾਨੂੰ ਆਪਣੇ। ਬਹੁਤ ਜ਼ਿਆਦਾ ਤੂਫਾਨ ਹੈ, ਜੋ ਕਿ ਆਪਾਂ ਨੂੰ ਕੁਝ ਕੁ ਟਾਈਮ ਪਹਿਲਾਂ ਕੁਝ ਦਿਖ ਵੀ ਨਹੀਂ ਰਿਹਾ ਸੀ, ਆਪਣੀਆਂ ਅੱਖਾਂ 'ਚ ਘੱਟਾ ਹੀ ਘੱਟਾ ਹੈ। ਤੇ ਉੱਡ ਜਾਣਾ ਆਪਾਂ ਅੱਜ। ਬਾਏ ਬਾਏ ਸਾਰਿਆਂ ਨੂੰ, ਟਾਟਾ। ਲੋਕ ਸਾਡੀ ਹਨੇਰੀ ਝੱਲਦੀ ਤੁਸੀਂ ਦੇਖ ਨਹੀਂ ਸਕਦੇ, ਸਾਡੀਆਂ ਅੱਖਾਂ ਦੇ ਵਿੱਚ ਘੱਟਾ ਹੀ ਘੱਟਾ ਹੈ ਔਰ ਆਂਖੋਂ ਮੇਂ ਸੇ ਹੰਝੂ ਆ ਰਹੇ। ਹਨੇਰੀ ਆਵੇ ਮੈਂ ਤਾਂ ਜਿਵੇਂ ਸਵੀਮਿੰਗ ਪੂਲ 'ਚ ਨਹੀਂ ਹੈ ਕਰੀਦਾ, ਪਾਸੇ ਹੋ ਪਾਸੇ, ਆਪਣੇ ਵਾਲ ਵੀ ਉੱਡਣ ਡਏ ਆ ਤੇ ਆਪਾਂ ਨੂੰ ਫੇਰ ਸਿਰ ਨਹਾਉਣਾ ਪੈਣਾ। ਇੰਨਾ ਸਿਆਪਾ ਕਰਨਾ ਪੈਂਦਾ ਹਨੇਰੀ 'ਚ। ਤੇ ਤੂੜੀ ਤਾੜੀ ਆਪਣੀ ਐ ਖਿੱਲਰ ਖੁੱਲਰ ਗਈ ਹੈ। ਵਲੌਗ ਬਣਾ ਲਿਆ ਆਪਾਂ ਤੇ ਫੇਰ ਹਵਾ ਆਪਦੇ ਜੋਰਾਂ ਸ਼ੋਰਾਂ ਨਾਲ ਲੱਗੀ ਹੈ, ਜੋ ਕਿ ਆਪਾਂ ਰੋਕ ਨਹੀਂ ਸਕਦੇ। ਕੌਣ? ਚੱਲ ਕੋਈ ਨਹੀਂ ਹੁੰਦਾ।
ਤੁਸੀਂ ਵੇਖ ਹੀ ਸਕਦੇ ਜੀ, ਹੁਣ ਤੁਹਾਨੂੰ ਕਿੱਦਾਂ ਦਿਖਾਈਏ, ਉਹ ਦੇਖ ਲਓ ਬਾਹਰ। ਇਹ ਬਾਹਰ ਫਿਰਦਾ ਸੀਗਾ, ਇਹ ਇਕੱਲਾ ਬਾਹਰ, ਮੈਂ ਇਹਨੂੰ ਲੈਣ ਗਈ, ਉਹ ਤਾਂ ਉੱਡੀ ਜਾਵਾਂ ਫਿਰ ਮੈਂ ਮਸਾਂ ਹੀ। ਸਾਰਾ ਉੱਡਣ ਉੱਡਣ ਡਿਆ। ਗਰਮੀ, ਚੱਲ ਗਰਮੀ ਸੀ, ਠੰਡ ਹੋ ਗਈ। ਤੇ ਅੱਖਾਂ ਆਪਣੀ 'ਚ ਤੂੜੀ ਹੈ, ਆਪਣੇ ਸਿਰ 'ਚ ਵੀ ਦੇਖ ਸਕਦੇ ਹੋ। ਉੱਡ ਗਈ, ਚੱਲ ਮੈਂ ਤੋੜਨੀ ਸੀ, ਉਡਾਉਣੀ ਸੀ, ਆਪੇ ਉੱਡ ਗਈ। ਤੇ ਨਾ ਹੁਣ ਮੀਂਹ ਮੂੰਹ ਨਾ ਆਵੇ, ਮੈਂ ਨਹੀਂ ਆਉਣਾ, ਆ ਜਾਵੇ ਪਰ ਥੋੜ੍ਹਾ ਆਵੇ, ਕਿਉਂਕਿ ਮੀਂਹ 'ਚ ਫਿਰ ਕੀਚਲ ਕੀਚਲ ਹੋ ਜਾਂਦੀ ਹੈ। ਹੋਰ ਤਾਂ ਹੁਣ ਚੱਲੋ, ਬਾਏ ਬਾਏ। ਫਿਰ ਤੁਹਾਨੂੰ ਹੋਰ ਵਿਖਾਉਣੇ ਜੇ ਹਨੇਰੀ ਆਈ ਤਾਂ ਮੀਂਹ ਆਇਆ ਤੇ ਟਾਟਾ। ਦੱਸਿਓ ਕਿੰਨੂੰ ਦੇ ਹਨੇਰੀ ਹਨੇਰੀ ਹੈ? ਆਪਣੇ ਤਾਂ ਹਨੇਰੀ ਸੀ, ਉੱਡ ਜਾਣਾ ਸੀ ਵਲੌਗਰ ਤੁਹਾਡੀ ਭੈਣ ਨੇ। ਵੀਡੀਓ ਸ਼ੂਟ ਵੀ ਨਹੀਂ ਹੋਣੀ ਸੀ, ਫਿਰ ਮੈਂ ਉੱਡ ਜਾਣਾ ਸੀ। ਇੰਨਾ ਤੂਫਾਨ ਸੀ, ਬਹੁਤ ਜ਼ਿਆਦਾ ਸੀਗਾ। ਤੇ ਇੱਕੇ ਵਾਰੀ ਆਇਆ ਤੰਦੂਰ ਤੰਦਾਰ ਆਇਆ ਸੀ ਤੇ ਉਹ ਸਾਰਾ ਗਿਆ, ਬਾਏ ਬਾਏ। ਬਾਹਰ ਦਾ ਮਾਹੌਲ ਜੋ ਕਿ ਮੈਂ ਵਲੌਗ ਬਣਾਉਣ ਡਈ ਆ, ਕਿਉਂਕਿ ਆਪਾਂ ਹਨੇਰੀ 'ਚ ਵੀ ਟਿਕਾ ਨਹੀਂ ਆਉਂਦਾ। ਆਪਾਂ ਬਾਰੀ ਕੋਲ ਆ ਗਏ ਹਾਂ, ਆਪਣੇ ਵਾਲ ਵੂਲ ਚੀਰਦੇ। ਅੱਗੇ ਰੋੜਾ ਪਿਆ ਸੀ, ਆਏ ਹਾਏ ਮਿੱਟੀ। ਉਹ ਦੇਰੀ ਦੂਰੀ ਆਪਣੀ, ਉਹ ਆਪਣੇ ਵੀਰਾ ਫਤਿਆ, ਉਹ ਪਤਾ ਨਹੀਂ ਕਿੱਥੇ ਟਰਾਲੀ ਖੜੀ ਹੈ, ਕਿੱਥੇ ਖੜੀ ਹੈ। ਤੇ ਅੱਖਾਂ 'ਚ ਘੱਟਾ ਘੱਟਾ ਤੇ ਦੇਖੋ ਅੱਖ 'ਚ ਘੱਟਾ ਘੱਟਾ, ਬਹੁਤ ਘੱਟਾ ਪੈ ਗਿਆ। ਇਹ ਉੱਡ ਗਈ ਮੈਂ। ਆਹ ਦੇਖੋ, ਦੇਖੋ ਮੇਰਾ ਵੀਰਾ, ਇਹਨੂੰ ਸ਼ਰਮ ਨਹੀਂ ਆਉਂਦੀ, ਦੇਖੋ ਆਹ ਕੰਮ ਕਰਨ ਡਿਆ। ਉੱਡ ਗਿਆ ਤੇ ਉੱਤੋਂ ਦੀ ਉੱਡ ਜਾਏਗਾ। ਆਹ ਕੰਮ ਹਾਂ ਆਉਂਦਾ ਤੈਨੂੰ। ਓਏ ਨਾ ਅਸੀਂ ਤੰਦੂਰ ਤਾਂ ਆਪਣੀ ਮੰਮੀ ਨੇ ਸਾਰਾ ਪਾਣੀ ਪਾ ਦਿੱਤਾ ਤੰਦੂਰ। ਤੇ ਚਲੋ ਫਿਰ ਹੁਣ ਆਪਾਂ ਐਂਡ ਤਾਂ ਨਹੀਂ ਕਰਦੇ ਹਜੇ, ਹਜੇ ਆਪਾਂ ਹੋਰ ਮਾਹੌਲ ਵਿਖਾਵਾਂਗੇ ਤੁਹਾਨੂੰ। ਤੇ ਮਿੱਡੇ ਪਿੰਡ 'ਚ ਬਹੁਤ ਜ਼ਿਆਦਾ, ਪਤਾ ਨਹੀਂ ਕਿੱਥੇ ਬਹੁਤ ਜ਼ਿਆਦਾ ਬੁਰਾ ਹੋਇਆ, ਹਨੇਰ ਇੱਕੇ ਵਾਰੀ ਆਇਆ ਔਰ ਸਾਡਾ ਕੰਮ ਖਰਾਬ ਹੋਇਆ। ਆਪਾਂ ਪੜ੍ਹਨ ਡਏ ਸੀ ਤੇ ਫਿਰ ਸਾਰਾ ਕੁਝ ਹੀ ਖਰਾਬ ਹੋ ਗਿਆ। ਬੁੱਕਾਂ ਬਾਕਾਂ ਮੰਮੀ ਨੇ ਚੱਕੀਆਂ। ਇੱਧਰ ਮੈਂ ਬਾਹਰ ਆ ਗਈ, ਗਾਲਾਂ ਪਈਆਂ, ਤੈਨੂੰ ਸ਼ਰਮ ਨਹੀਂ ਆਉਂਦੀ ਆ ਕਰਦੇ, ਕੱਪੜੇ ਤਾਂ ਲਾ ਲੈਂਦੀ, ਗੁਆਂਢੀਆਂ ਘਰੇ ਚੱਲ ਜਾਣੇ ਸੀ। ਆਪਣੀ ਗੁੱਤ ਹਨੇਰੀ ਨਾ ਲੱਗੇ ਪਿੱਛੇ, ਕਿਉਂਕਿ ਆਪਾਂ ਅੱਜ ਹੱਥ ਨਹੀਂ ਲਾਇਆ ਗੁੱਤ। ਤੇ ਬਾਕੀ ਹੋਰ ਕੁਝ ਨਹੀਂ, ਬਾਏ ਬਾਏ ਸਾਰਿਆਂ ਨੂੰ। ਵਿਖਾਵਾਂਗੇ ਠਹਿਰ ਕੇ ਜੇ ਵਲੌਗ। ਆਪਣੀ ਅੱਖ 'ਚ ਘੱਟਾ ਹੀ ਘੱਟਾ, ਹਨੇਰੀ ਰੁਕੇ ਥੋੜ੍ਹੀ ਜਿਹੀ, ਫਿਰ ਆਪਾਂ ਸ਼ੁਰੂਆਤ ਕਰਦੇ। ਘੱਟਾ ਪੈ ਗਿਆ ਆਪਣੀਆਂ ਅੱਖਾਂ 'ਚ, ਲਾਲੀ ਨਾਲ ਦੇਖ ਲਾਲੀ ਨਾਲ ਸਾਡੀਆਂ ਅੱਖਾਂ ਦੇਖ ਸਕਦੇ ਤੁਸੀਂ। ਬਹੁਤ ਜ਼ਿਆਦਾ ਤੂਫਾਨ ਹੈ ਜਿਹਦੇ 'ਚ ਹੁਣ ਬੱਦਲ ਵੀ ਗੱਜ ਗੱਜ ਕਰ ਰਹੇ हैं और खट्टी आली से बादल है और दिखा नहीं सकते। गाइस लोगों, ਹਨੇਰੀ का दाम बढ़ रहा है, बढ़ रहा है।
और बादल गड़गड़ा रहे हैं और हम इसी समय इस blog की समाप्ति करते हैं और बाय बाय टाटा। अगर बना तो बनाएंगे। बिजली भी आ चुकी है और बिजली हमने सुना है वाइट कपड़ों वालों पर फेंकती है, नहीं ब्लैक। ਉਹਨਾਂ ਨੂੰ ਪੈਂਦੀ ਹੈ ਕੈਮਰਾ। ਚਲੋ, ਬਾਏ ਬਾਏ।